ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ ਇੱਕ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਦੇਣ ਲਈ। ਮੇਰੀ ਬੇਟੀ, ਓਹ ਮੇਰੀ ਬੇਟੀ, ਮੇਰੀ ਬੇਟੀ ਨੇ ਅੱਜ ਇੱਕ ਚੀਜ਼ ਬਣਾਈ ਹੈ।
ਬਹੁਤ ਮਾਸੂਮ। ਪਰ ਮੈਨੂੰ ਉਹਦਾ ਨਾਮ ਨਹੀਂ ਪਤਾ ਕੀ ਆ।
ਉਹਦਾ ਨਾਮ ਮੈਨੂੰ ਵੀ ਨਹੀਂ ਪਤਾ, ਪਰ ਦੇਖੋ ਜੀ ਕਿੰਨੀ ਵਧੀਆ ਇੱਕ ਚੀਜ਼ ਬਣਾ ਕੇ ਤਿਆਰ ਕੀਤੀ। ਮੈਂ ਕਿਹਾ ਫੋਮੇ, ਮੈਂ ਕਿਹਾ ਇਹ ਉਠਾਓ ਬੇਟਾ।
ਇਹ ਸਿਰਫ ਮੈਂ ਬਣਾਈ ਹੈ, ਸਿਰਫ ਕੱਲੀ ਮੈਂ।
ਮੈਂ ਕਿਹਾ ਫੋਮਨ, ਮੇਰਾ ਬਹੁਤ ਮਨ ਕਰ ਰਿਹਾ ਕੁਛ ਚਟਪਟਾ ਜਿਹਾ ਖਾਣ ਨੂੰ, ਤੇ ਤੁਹਾਡੇ ਕੋਲ ਕੁਛ ਹੈ ਆਪਸ਼ਨ ਬਣਾਉਣ ਲਈ? ਤੇ ਦੇਖੋ ਫੋਮੇ ਨੇ ਇੱਕ ਬਹੁਤ ਵਧੀਆ ਚੀਜ਼ ਬਣਾਈ ਹੈ। ਤੇ I think ਕਿ ਮੈਨੂੰ ਲੱਗਦਾ ਕਿ ਇਹ ਕੁਛ ਕਚੋਰੀ ਟਾਈਪ ਜਿਵੇਂ ਹੁੰਦਾ
ਦਾਲ
ਤੇ ਇਸ ਤਰ੍ਹਾਂ ਕਚੋਰੀ ਟਾਈਪ ਇਹਨੇ ਬਣਾਇਆ ਹੈ। ਤੇ ਇਹਦੇ ਵਿੱਚ ਇਹਨੇ ਫਿਲਹਾਲ ਦੀ ਘੜੀ ਕੁਛ ਫਿਲ ਨਹੀਂ ਕੀਤਾ, ਤੇ ਬਟ ਹਾਂ, ਖਾਣ ਦੇ ਵਿੱਚ ਇੰਨੀ ਕੁ ਜ਼ਿਆਦਾ ਟੇਸਟੀ ਹੈ, ਹਲਕਾ ਹਲਕਾ ਨਮਕ ਔਰ ਮਿਰਚ ਦਾ ਸਵਾਦ ਇਹਦਾ ਵੱਖਰਾ ਜਿਹਾ ਆ ਰਿਹਾ।
because ਲਸਣ ਪਿਆਜ਼ ਨਹੀਂ ਯੂਜ਼ ਕਰਨਾ।
ਤੇ ਫੋਮੇ ਨੇ ਇਹਨੂੰ ਮਤਲਬ ਥੋੜ੍ਹਾ ਜਿਹਾ ਕੁਛ ਰੈਡੀ ਕੀਤਾ, ਇਹ ਤਾਂ ਮੈਨੂੰ ਵੀ ਨਹੀਂ ਪਤਾ।
ਇਹ ਨਹੀਂ, ਇਹ ਬਿਹਾਰ 'ਚ ਇੱਕ ਭੜਤਾ ਹੁੰਦਾ ਟਮਾਟਰ ਦਾ, ਉਹ ਆ।
ਦੇਖੋ ਫੋਮੇ ਨੇ ਕੀ ਕੀਤਾ ਜੀ, ਤੁਹਾਨੂੰ ਮੈਂ ਦੱਸਦੀ ਹਾਂ। ਇਹਨੂੰ ਟੇਸਟ ਨੂੰ ਵਧਾਉਣ ਲਈ ਇਹਦੇ ਵਿੱਚ ਟਮਾਟਰ ਡਾਲਿਆ ਔਰ ਹਰੀ ਮਿਰਚੀ ਡਾਲੀ ਤੇ ਕੁਝ ਇਸ ਤਰ੍ਹਾਂ ਦਾ ਇਹਨੇ ਰੈਡੀ ਕੀਤਾ। ਤੇ ਦੇਖਦੇ ਹਾਂ ਚੈੱਕ ਕਰਕੇ। ਤੁਹਾਨੂੰ ਮੈਂ ਦੱਸ ਨਹੀਂ ਸਕਦੀ, ਇੰਨੀ ਸਪਾਈਸੀ, ਇੰਨੀ ਸਪਾਈਸੀ ਫੋਮੇ, ਕੋਈ ਕਹਿਣ ਦੀ ਹੱਦ ਨਹੀਂ। ਪਰ ਸੀਰੀਅਸਲੀ ਇਹ ਬਹੁਤ ਟੇਸਟੀ ਹੈ। ਅੱਛਾ ਫੋਮੇ, ਤੁਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਦੱਸੋ, ਤੁਸੀਂ ਇਸ ਚੀਜ਼ ਨੂੰ ਕਿਵੇਂ ਰੈਡੀ ਕੀਤਾ?
ਮੈਂ ਪਹਿਲਾਂ ਲਿੱਤਾ ਥੋੜ੍ਹਾ ਜਿਹਾ ਆਟਾ, ਇੱਕ ਕਟੋਰੀ ਆਟਾ, ਉਹਦੇ 'ਚ ਮੈਂ ਪਾਈ ਥੋੜ੍ਹੀ ਜਿਹੀ ਜਵੈਣ, ਜਿੱਦਾਂ ਪੂੜੀ ਦਾ ਉਹ ਆਟਾ ਨਹੀਂ ਰੈਡੀ ਕਰੀਦਾ, ਉੱਦਾਂ ਲਿੱਤਾ, ਠੀਕ ਹੈ।
ਓਕੇ, ਓਕੇ, ਹੂੰ ਹੂੰ
ਬਟ ਉਹਨੂੰ ਫਿਰ ਰੈਸਟ ਕਰਕੇ, ਹਾਂ ਰੈਸਟ ਦਿੱਤੀ, ਫਿਰ ਉਹਦੇ 'ਚ ਘਿਓ ਲਗਾ ਕੇ ਉਹਨੂੰ ਮਿਕਸ ਕਰਕੇ ਫਿਰ ਬਣਾਇਆ।
ਓਕੇ, ਰੈਸਟ। ਹਾਂਜੀ, ਤੁਹਾਨੂੰ ਮੈਂ ਦੱਸ ਦਵਾਂ, ਸਿੰਪਲ ਜਿਹੇ ਨੇਚਰ ਦੇ ਵਿੱਚ ਆਟੇ ਨੂੰ ਮਲ ਕੇ ਤੇ ਉਹਦੇ ਵਿੱਚ ਇੰਨੇ ਜਵੈਣ ਤੇ ਨਮਕ ਡਾਲ ਕੇ ਤੇ ਉਹ ਪੂੜੀ ਟਾਈਪ ਕੁਛ ਤਿਆਰ ਕੀਤਾ।
ਪਤਾ ਨਹੀਂ ਕੀ ਬਣਿਆ,
ਤੇ ਪਰ ਵਧੀਆ ਲੱਗ ਰਿਹਾ।
ਬਟ ਪੂੜੀ ਨਹੀਂ ਉਹ।
ਘਰ ਵਿੱਚ ਬੇਟੀਆਂ ਛੋਟਾ ਛੋਟਾ ਕੰਮ ਕਰਦੀਆਂ ਨੇ ਤੇ ਉਸ ਚੀਜ਼ ਦਾ ਕਿਤੇ ਨਾ ਕਿਤੇ ਬੇਟੀਆਂ ਨੂੰ,
ਅੱਜ ਤੱਕ ਮੰਮਾ ਕੋ ਕਦੀ ਪੂੜੀ ਨਹੀਂ ਫੁੱਲੀ ਸੀ, ਮੇਰੇ ਕੋ ਪਹਿਲੀ ਵਾਰ ਪੂੜੀ ਫੁੱਲੀ।
ਬੇਟੀਆਂ ਨੂੰ ਇਸ ਚੀਜ਼ ਦਾ ਟੈਲੈਂਟ ਆਉਂਦਾ ਤੇ ਇਹ ਜ਼ਰੂਰੀ ਹੈ ਕਿ ਘਰ ਦੇ ਵਿੱਚ ਬੇਟੀਆਂ ਤੁਹਾਡੀਆਂ ਹਲਕਾ ਹਲਕਾ ਆਪਣੀ ਕਿਚਨ ਨੂੰ ਲੈ ਕੇ ਕੰਮ ਕਰਦੀਆਂ ਰਹਿਣ, ਤੇ ਉਹਦੇ ਵਿੱਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਬੇਟੀਆਂ ਦਾ ਜਿਹੜਾ ਹੱਥ ਹੈ ਹੋਰ ਵੀ ਜ਼ਿਆਦਾ ਕਿਚਨ ਨੂੰ ਲੈ ਕੇ ਵਧੀਆ ਖੁੱਲ੍ਹਦਾ। ਤੇ ਕਾਫੀ ਟਾਈਮ ਤੋਂ ਲੱਗੀ ਹੋਈ ਸੀ ਫੋਮਨ ਵੈਸੇ ਤੂੰ ਕੁਛ ਕਰਨ ਨਾ, ਤੇ ਮੈਂ ਕਹਿ ਰਹੀ ਸੀ ਜੋ ਵੀ ਬਣਾਏਂਗੀ ਸੋਚ ਸਮਝ ਕੇ ਬਣਾਈ, ਨਹੀਂ ਤੇ ਤੈਨੂੰ ਮੈਂ ਕੁੱਟਣਾ ਹੀ, ਕਿਉਂਕਿ ਗੈਸ ਵੇਸਟਿੰਗ ਨਹੀਂ ਹੋਣਾ ਚਾਹੀਦਾ।
ਹੂੰ।
ਗੈਸ ਦਾ ਰੇਟ ਤੈਨੂੰ ਪਤਾ ਕੀ ਚੱਲਣ ਦੇ, ਸਿਲੰਡਰ ਦਾ ਰੇਟ?
1000 ਰੁਪਈਆ।
ਹਾਂ, ਤੇ ਜੇ 1000 ਰੁਪਏ ਦਾ ਮੁੱਲ ਨਾ ਨਾ ਪਿਆ ਤੇ ਤੈਨੂੰ ਵੇਖੀ ਕਿੱਦਾਂ ਮੈਂ ਕੁੱਟਦੀ। ਤੇ ਬਾਕੀ ਪਰਿਵਾਰ ਫੇਸਬੁੱਕ family ਜੀ, ਅੱਜ ਹਲਕਾ ਜਿਹਾ ਮੈਂ ਲੇਟ ਹੋ ਗਈ ਹਾਂ। ਔਰ ਤੁਹਾਨੂੰ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ ਕਿ ਉਹ ਥੋੜ੍ਹਾ ਜਿਹਾ ਹਾਊਸ ਦਾ ਵੈਸੇ ਮੇਰਾ ਘਰ ਦਾ ਕਲੀਨਿੰਗ ਹੈਗਾ ਹੀ ਹੈ, ਉਹ ਤੇ ਰੈਗੂਲਰ ਰਹਿੰਦਾ ਹੀ ਹੈ, ਉਹਦੀ ਕੋਈ ਗੱਲ ਨਹੀਂ ਹੈ। ਤੇ ਹਲਕੇ ਜਿਹੇ ਨਾ ਗੈਸਟ ਆ ਗਏ ਹੋਏ ਸੀ, ਮੇਰੇ ਨੌਨ ਸਿਸਟਰਸ ਮੇਰੇ ਲੱਗਦੇ ਨੇ, ਮਤਲਬ ਰਿਸ਼ਤਾ ਆਪਣਿਆਂ ਤੋਂ ਵੀ ਵੱਧ ਕੇ ਵਧੀਆ ਹੈ। ਤੇ ਕਾਫੀ ਟਾਈਮ ਮੈਂ ਉਹਨਾਂ ਨਾਲ ਗੱਲਬਾਤ ਕਰਦੀ ਰਹੀ, ਬੈਠੀ, ਚਾਹ ਪਾਣੀ ਜੋ ਵੀ ਹੈ ਫੋਰਮੈਲਿਟੀਜ਼ ਹੁੰਦੀ ਹੈ, ਤੇ ਉਹਨਾਂ ਦੇ ਚੱਕਰ ਦੇ ਵਿੱਚ ਅੱਜ ਮੈਂ ਹਲਕਾ ਜਿਹਾ ਵੀਡੀਓ ਆਪਣਾ ਲੇਟ ਹੋ ਪਾਈ। ਤੇ ਹੁਣ ਦੀ ਪੋਜੀਸ਼ਨ ਦੇਖੋ ਮੇਰੀ ਕਿਵੇਂ ਬੈਂਡ ਵੱਜੀ ਹੋਈ ਹੈ, ਤੇ ਹੇਅਰਸ ਨੂੰ ਆਇਲ ਲਗਾ ਕੇ ਉਹਨੂੰ ਮੈਂ ਛੱਡ ਦਿੱਤਾ ਹੋਇਆ ਹੈ। ਤੇ ਚਾਹ ਦਾ ਕੱਪ ਮੈਂ ਪੀ ਚੁੱਕੀ ਹਾਂ। ਤੇ ਫੋਮੇ ਨੇ ਫਿਰ ਆਪਣਾ ਟਾਈਮ ਦੇ ਹਿਸਾਬ ਨਾਲ ਇੱਕ ਵਧੀਆ ਜਿਹੀ ਚੀਜ਼ ਤਿਆਰ ਕੀਤੀ, ਜਿਹਦਾ ਨਾਮ ਨਹੀਂ ਪਤਾ ਉਹ ਕੀ ਹੈ। ਸੋ
ਮੈਂ ਚੀਜ਼ ਬਣਾਈ, ਮੈਨੂੰ ਹੀ ਨਹੀਂ ਪਤਾ ਨਾਮ ਕੀ ਆ।
ਹਾਂਜੀ, ਬਿਲਕੁਲ। ਸੋ ਪਰਿਵਾਰ ਫੇਸਬੁੱਕ family ਜੀ, ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸ ਦਵਾਂ ਜੀ, 22 ਤਰੀਕ ਨੂੰ ਮੰਗਲਵਾਰ ਦੇ ਦਿਨ ਅਸ਼ਟਮੀ ਹੈ।
ਬਾਈ ਨੂੰ ਨਹੀਂ,
ਓ ਸੌਰੀ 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 ਸੌਰੀ, 22 ਸਤੰਬਰ ਨੂੰ, 22 ਸਤੰਬਰ, 22।
30 ਨੂੰ, 30 ਨੂੰ, 30 ਨੂੰ,
ਓ ਮਾਈ ਗੋਡ, ਦੇਖੋ ਦੇਖੋ, ਮੈਂ ਕਮਲੀ ਹੋ ਗਈ।
30 ਨੂੰ, ਤਾਂ ਕਿ 29 ਨੂੰ ਸਾਡੇ ਪੇਪਰ ਖਤਮ ਹੋਣੇ ਆ, 30 ਨੂੰ ਹੈਗੀ ਆ।
ਦੇਖੋ, ਮੈਂ ਕਮਲੀ ਹੋ ਗਈ। ਕਮਲੀ ਮੈਂ ਪਤਾ ਕਿਉਂ ਹੁੰਦੀ ਆ? ਪਤਾ? ਇਹ ਤੁਹਾਡੇ ਘਰ ਦੇ ਕੰਮਾਂ ਨੇ ਮੈਨੂੰ ਕਮਲਿਆ ਕੀਤਾ ਹੈ, ਪਤਾ ਹੈ?
ਮੈਂ ਨਹੀਂ ਕੀਤਾ,
ਤੁਸੀਂ ਨਹੀਂ ਕੀਤਾ, ਘਰ ਦੇ ਕੰਮਾਂ ਨੇ ਕਮਲੇ ਕੀਤਾ।
ਮੈਂ ਸ਼ਰੀਫ ਹੀ ਬੜੀ ਆ।
ਇੰਨਾ ਕੰਮ, ਇੰਨਾ ਕੰਮ, ਇੰਨਾ ਕੰਮ ਕਿ ਮੈਂ ਰਾਤੀ ਕੀ ਖਾਧਾ ਹੋਵੇ ਤੇ ਮੈਨੂੰ ਉਹ ਯਾਦ ਨਹੀਂ ਰਹਿੰਦਾ, ਦਿਨੇ ਮੈਂ ਕੀ ਖਾਧਾ ਹੋਵੇ ਮੈਨੂੰ ਉਹ ਯਾਦ ਨਹੀਂ ਹੁੰਦਾ।
ਮੈਂ ਰਾਤੀ ਖਾਦਾ ਸੀ।
ਪਰ ਹਾਂ, ਚਾਹ ਦਾ ਕੱਪ ਮੈਂ ਸਾਰਾ ਦਿਨ 'ਚ ਕਿੰਨੀ ਵਾਰ ਪੀਂਦੀ ਹਾਂ, ਇਹ ਮੈਨੂੰ ਯਾਦ ਰਹਿੰਦਾ।
ਹਾਂ, ਰਾਤੀ ਮੈਂ ਖਾਧੇ ਸੀ ਚਾਵਲ, ਮੈਨੂੰ ਚੇਤਾ।
ਠੀਕ ਹੈ ਨਾ? ਸੋ ਇਸ ਲਈ ਜੀ ਮੰਗਲਵਾਰ ਦੇ ਦਿਨ ਮਾਂ ਦੁਰਗਾ ਜੀ ਦੀ ਅਸ਼ਟਮੀ ਹੈ, ਤੇ ਉਸ ਤੋਂ ਬਾਅਦ ਬੁੱਧਵਾਰ ਦਾ ਹੈਗਾ ਹੈ ਨੌਮੀ, ਤੇ ਫਿਰ ਆ ਗਿਆ ਇੱਕ ਦੁਸਹਿਰਾ, ਤੇ
ਦੁਸ਼ਹਿਰਾ, ਫਿਰ ਆ ਗਏ ਦੀਵਾਲੀ,
ਫਿਰ ਆਏਗੀ ਇੱਕ 10 ਤਰੀਕ ਨੂੰ ਆਉਂਦਾ ਫੈਸਟੀਵਲ, ਜਿਹੜਾ ਕਿ ਬਹੁਤ ਲੇਡੀਜ਼ ਲਈ ਮਹੱਤਵ ਹੈ ਸਾਲ ਦਾ,
ਕਰਵਾ ਚੌਥ।
ਕਰਵਾ ਚੌਥ। ਤੁਹਾਨੂੰ ਪਤਾ, ਮੇਰੇ ਨਾ ਫਰੈਂਡਸ ਮੈਨੂੰ ਕਹਿ ਰਹੇ ਸੀ ਕਿ ਤੁਸੀਂ ਕਰਵਾ ਚੌਥ ਨਹੀਂ ਰੱਖਦੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਇੱਕ ਟਾਈਮ ਮੈਂ ਕਰਵਾ ਚੌਥ ਰੱਖਦੀ ਸੀ, 2 ਕੁ ਸਾਲ ਮੈਂ I think 2 ਤੇ 3 ਸਾਲ ਮੈਂ ਕਰਵਾ ਚੌਥ ਰੱਖਿਆ ਹੈ। ਉਸ ਤੋਂ ਬਾਅਦ ਮੈਂ ਕਰਵਾ ਚੌਥ ਰੱਖਣਾ ਛੱਡ ਦਿੱਤਾ। ਉਹਦਾ ਮੈਂ ਤੁਹਾਨੂੰ ਰੀਜ਼ਨ ਔਰ ਕਾਰਨ ਦੋਨੋਂ ਹੀ ਦੱਸ ਦਿੰਦੀ ਹਾਂ ਕਿ ਦੇਖੋ ਯਾਰ, ਕਰਵਾ ਚੌਥ ਤੇ ਠੀਕ ਹੈ, ਵਧੀਆ ਗੱਲ ਹੈ, ਆਪਣੇ ਹਸਬੈਂਡ ਲਈ ਅੱਛੀ ਵਿਸ਼ਿੰਗਸ ਕਰਨਾ ਬਹੁਤ ਵਧੀਆ ਗੱਲ ਹੈ, ਮਾੜੀ ਗੱਲ ਨਹੀਂ ਹੈ। ਬਟ ਯਾਰ, ਮੈਂ ਇਸ ਚੀਜ਼ ਨੂੰ ਕਿਤੇ ਨਾ ਕਿਤੇ ਫੈਕਟਸ ਲੈ ਕੇ ਚੱਲਦੀ ਹਾਂ ਕਿ ਅਗਰ ਕਰਵਾ ਚੌਥ ਰੱਖਣ ਤੋਂ ਬਾਅਦ ਵੀ ਫਿਰ ਜੈਂਟਸ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕਹਿ ਦਿੰਦਾ, ਲੈ ਸਾਰਾ ਦਿਨ ਕੀਤਾ ਕੀ ਹੈ, ਇਹ ਨਹੀਂ ਆ, ਉਹ ਨਹੀਂ ਆ, ਇਹੀ ਹੈ। ਤੇ ਜੇ ਰੂਟੀਨ ਵਾਈਜ਼ ਫਿਰ ਰੈਗੂਲਰ ਉਹੀਓ ਕੰਮ ਕਰਨੇ ਆ, ਉਹੀਓ ਸਭ ਕੁਛ ਕਰਨਾ, ਤੇ ਫਿਰ ਮੈਨੂੰ ਤਾਂ ਲੱਗਦਾ ਕਿ ਕਰਵਾ ਚੌਥ 'ਤੇ ਹੋਣਾ ਚਾਹੀਦਾ ਹਸਬੈਂਡ ਸਾਰਾ ਦਿਨ ਆਪ ਪ੍ਰੋਪਰ ਦੀ ਤਰ੍ਹਾਂ ਘਰ ਦੀ ਸਾਰੀ ਸੈਟਿੰਗਸ ਕਰਨ, ਠੀਕ ਹੈ ਨਾ, ਔਰ ਫਿਰ ਟਾਈਮ ਨਿਕਾਲ ਕੇ ਥੋੜ੍ਹਾ ਜਿਹਾ ਬਾਹਰ ਘੁਮਾਉਣ ਲੈ ਜਾਣ, ਠੀਕ ਹੈ ਨਾ, ਤੇ ਫਿਰ ਅੱਛਾ ਅੱਛਾ ਡਿਨਰ ਕਰਾਉਣ।
ਉਹ ਸਾਡੇ ਨਸੀਬ 'ਚ ਨਹੀਂ ਹੈਗਾ।
ਤੇ ਜੇ ਕਰਵਾ ਚੌਥ ਰੱਖ ਕੇ, ਚੂੜੀਆਂ ਪਾ ਕੇ, ਸੁਹਾਗ ਲਗਾ ਕੇ, ਸਭ ਕੁਛ ਕਰਕੇ ਤੇ ਫਿਰ ਰਸੋਈ 'ਚ ਆਪੇ ਹੀ ਕੰਮ ਕਰਨੇ, ਤੇ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਫਿਰ ਇਸ ਫਾਸਟ ਦਾ ਸਾਨੂੰ ਕੀ ਬੈਨੀਫਿਟ ਹੈਗਾ? ਸੋ ਇਸ ਲਈ ਬਾਕੀ ਚਲੋ ਆਲ ਵਿਸ਼ਿੰਗਸ, ਮੈਂ ਵਧੀਆ ਇਸ ਚੀਜ਼ ਨੂੰ ਮੰਨਦੀ ਹਾਂ ਕਿ ਕਰਵਾ ਚੌਥ ਚਾਹੇ ਤੁਸੀਂ ਰੱਖੋ, ਕਰਵਾ ਚੌਥ ਚਾਹੇ ਨਾ ਰੱਖੋ, ਇਸ ਚੀਜ਼ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਇਫੈਕਟ ਨਹੀਂ ਪੈਂਦਾ। ਸਿਰਫ ਫਰਕ ਇੰਨਾ ਪੈਂਦਾ ਹੈ ਕਿ ਰਿਸਪੈਕਟ ਜੋ ਤੁਹਾਡੇ ਦਿਲ ਦੇ ਵਿੱਚ ਆਪਣੇ ਆਦਮੀ ਦੇ ਪ੍ਰਤੀ ਜਾਂ ਪਰਿਵਾਰ ਦੇ ਪ੍ਰਤੀ ਜਾਂ ਬੱਚਿਆਂ ਦੇ ਪ੍ਰਤੀ ਹੈ, ਉਹ ਕਦੀ ਨਹੀਂ ਘਟਣੀ ਚਾਹੀਦੀ। ਬਾਕੀ ਚਲੋ ਜੋ ਰੀਤੀ ਰਿਵਾਜ਼ ਦੁਨੀਆਦਾਰੀ ਦਾ ਬਣਿਆ ਹੈ, ਜੋ ਸ਼ਿਵ ਸ਼ੰਕਰ ਦੇ ਗੌਰਜ਼ਾ ਮਈਆ ਜੀ ਦੇ ਨਾਮ ਤੋਂ ਚੱਲ ਰਿਹਾ ਹੈ, ਤੇ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਮਹੱਤਵ ਨੇ ਤੇ ਮੈਂ ਇਸ ਚੀਜ਼ ਨੂੰ ਮਹੱਤਵ ਸਮਝਾਂਗੀ। ਸੋ ਬਾਕੀ ਓਕੇ, ਆਪਣਾ ਫੇਸਬੁੱਕ family ਔਰ YouTube family ਔਰ ਹਲਕਾ ਜਿਹਾ ਸਾਡਾ ਇੰਸਟਾ ਵੀ ਚੱਲਦਾ ਹੈ, ਉਹਦੇ ਲਈ ਵੀ ਤੁਹਾਡਾ ਸ਼ੁਕਰੀਆ। ਸਮਾਂ ਨਿਕਾਲ ਕੇ ਮੇਰੀ ਫੋਟੋਸ ਨੂੰ ਲਾਈਕ ਕਰਿਆ ਕਰੋ। ਤੇ ਅੱਜ ਤੁਹਾਨੂੰ ਪਤਾ ਹੈ, ਅੱਜ ਮੈਂ ਬਾਹਰ ਟਾਈਮ ਬਾਅਦ ਵੇਖਿਆ, ਇੱਕ ਇਨਸਾਨ ਨੇ ਮੈਨੂੰ ਲਿਖਿਆ ਕਿ ਤੁਸੀਂ ਰਾਣੀ ਬਣ ਕੇ ਰਿਹਾ ਕਰੋ, ਤੇ ਮੈਨੂੰ ਨਾ ਥੋੜ੍ਹਾ ਜਿਹਾ ਹਾਸਾ ਵੀ ਆ ਗਿਆ। ਜੇ ਮੈਂ ਰਾਣੀ ਬਣ ਕੇ ਰਹੂੰਗੀ ਤੇ ਕੰਮ ਵਾਲੀ ਫਿਰ ਮੈਨੂੰ ਕੌਣ ਕਹਿਲਾਏਗਾ?
ਸਾਡੇ ਘਰ ਦੇ ਕੰਮ ਕੌਣ ਕਰੇਗਾ?
ਠੀਕ ਹੈ ਨਾ? ਰਾਣੀ ਮੈਂ ਇਸ ਤਰ੍ਹਾਂ ਨਹੀਂ ਬਣ ਸਕਦੀ। ਰਾਣੀ ਤਾਂ ਮੈਂ ਅਗਲੇ ਜਨਮ 'ਚ ਹੀ ਬਣਾਂਗੀ, ਇਸ ਜਨਮ 'ਚ ਤਾਂ ਮੇਰਾ ਰਾਣੀ ਬਣਨਾ ਬਹੁਤ ਮੁਸ਼ਕਿਲ ਹੈ। ਤੇ ਪਰ ਫਿਰ ਵੀ ਦੇਖੋ ਯਾਰ, ਕਿਤੇ ਨਾ ਕਿਤੇ ਉਹਨਾਂ ਨੇ ਮੈਨੂੰ ਕਿੰਨੀ ਅੱਛੀ ਚੀਜ਼ ਦੀ ਗੱਲ ਦੀ ਕਹਾਣੀ ਸੁਣਾਈ ਕਿ ਤੁਸੀਂ ਰਾਣੀ ਬਣ ਕੇ ਰਹੋ, ਪਰ ਉਹਨਾਂ ਨੂੰ ਨਹੀਂ ਨਾ ਪਤਾ ਕਿ ਇਹ ਘਰ ਦੀ ਰਾਣੀ ਸਾਰਾ ਦਿਨ ਨੌਕਰ ਰਾਣੀ ਦੀ ਤਰ੍ਹਾਂ ਭਾਂਡੇ ਮਾਂਜ ਲਓ, ਸਫਾਈਆਂ ਕਰ ਲਓ, ਕੱਪੜੇ ਧੋ ਲਓ।
ਜਿਵੇਂ ਮਰਜ਼ੀ ਆਂਦਾ ਤਾਂ ਦੋਨਾਂ ਚ ਰਾਣੀ ਆਣਾ।
ਹਾਂ, ਸੋ ਇਸੇ ਲਈ ਉਹਨਾਂ ਦਾ ਮੈਨੂੰ ਕਮੈਂਟਸ ਬੜਾ ਵਧੀਆ ਲੱਗਾ ਤੇ thank you so much ਪਰਿਵਾਰ ਫੇਸਬੁੱਕ family ਜੀ, ਤੁਸੀਂ ਇੰਨਾ ਕੁ ਮੈਨੂੰ ਸਮਾਂ ਦਿੰਦੇ ਹੋ ਤੇ ਮੇਰੀ ਵੀਡੀਓਸ ਨੂੰ ਵੱਧ ਤੋਂ ਵੱਧ ਵਧੀਆ ਕਮੈਂਟਸ ਤੇ ਵਿਊ ਲਿਆਉਂਦੇ ਹੋ।
ਮੈਨੂੰ ਨਾ ਪੂੜੀ ਵੇਖ ਕੇ ਮੈਨੂੰ ਪੂੜੀ ਬੋਲਣ ਨਹੀਂ ਦਿੰਦੇ।
ਸੋ ਇਹਦੇ ਲਈ ਮੈਂ ਧੰਨਵਾਦ ਤੇ ਸ਼ੁਕਰੀਆ ਕਰਦੀ ਹਾਂ।
ਆਊ, ਮੈਨੂੰ ਪੂੜੀ ਵੇਖ ਕੇ ਕੁਨਿਕਾ ਦੀ ਯਾਦ ਆ ਗਈ।
ਬਾਕੀ ਸਾਡੀ ਫੈਰੀ ਨੇ ਕੀ ਬਣਾਇਆ?
ਉਹਨੇ ਬਿਗ ਬੌਸ ਤੇ ਦਿਵਿਆਂਸ਼ ਜੀ ਕੋ ਪੂੜੀ ਖੋਈ ਸੀ।
ਓ ਸੀਰੀਅਸਲੀ ਸੀਰੀਅਸਲੀ, ਬਿਗ ਬੌਸ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੈਗੀ ਹੈ?
ਹਾਂ,
ਪੂੜੀ ਦਾ ਝਗੜਾ।
ਪੂੜੀ ਦਾ ਝਗੜਾ। ਮੈਨੂੰ ਲੈ ਜਾਓ, ਮੈਂ ਬਣਾ ਦਾਂਗੀ।
ਉਹ ਪੂੜੀ ਪੂੜੀ ਇੱਕ ਨਾ ਸੀਰੀਅਲ ਹੁੰਦਾ ਸੀ ਚੌਥੀ ਕਲਾਸ ਦੇ ਵਿੱਚ, ਪੂੜੀ ਕੜਾਈ ਵਿੱਚ ਕਿਉਂ ਭੱਜ ਗਈ, ਤੇ ਸ਼ਾਇਦ ਉਹ ਕਿਤੇ ਨਾ ਕਿਤੇ ਉਹ ਬਾਰ-ਬਾਰ ਸੀਰੀਅਲ ਜਿਹੜਾ ਉਹ ਨਾ ਪਾਠ ਉਹ ਰਿਲੀਜ਼ ਕਰਾਉਂਦਾ ਪੰਜਾਬੀ ਦਾ ਕਿ ਪੂੜੀ ਬਾਕੀ ਕੜਾਈ 'ਚ ਕਿਉਂ ਭੱਜੀ, ਉਹ ਕਿਸਾਨ ਦੀ ਕਹਾਣੀ ਹੈਗੀ ਸੀ, ਪਤਾ ਤੁਹਾਨੂੰ?
ਅੱਛਾ। ਸਾਡਾ ਇੱਕ ਪਾਠ ਸੀ, ਸਾਡਾ 6th ਦਾ ਇੱਕ ਪਾਠ ਹੀ ਪੂੜੀ ਕਿਉਂ ਫੁੱਲਦੀ ਹੈ।
ਹਾਂ, ਤੇ ਇਸ ਲਈ ਸੋ ਬਾਕੀ ਗੱਲਬਾਤ ਜਿਹੜੀ ਵੀ ਮੈਂ ਤੁਹਾਡੇ ਨਾਲ ਕੀਤੀ ਹੈ, ਉਸ ਨੂੰ ਵੱਧ ਤੋਂ ਵੱਧ ਫੋਲੋ ਆਪਣਾ ਉਹ ਮਤਲਬ ਉਹ ਕਰਿਆ ਕਰੋ, ਪਸੰਦ ਕਰਿਆ ਕਰੋ, ਲਾਈਕ ਕਰਿਆ ਕਰੋ।
ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ।
ਤੁਸੀਂ ਇਹ ਨਾ ਸੋਚਣਾ ਕਿ ਮੇਰੀ ਬੈਟਰੀ ਕਿਉਂ ਲੋ ਹੋ ਰਹੀ ਹੈ।
ਅਸਲ 'ਚ ਪਤਾ ਨਹੀਂ ਕਿ ਟਾਈਮ ਓਵਰ ਹੋਣ ਦੇ ਨਾਲ ਜਿਹੜਾ ਕਿ ਇਸ ਟਾਈਮ ਮੇਰਾ ਪੈਂਡਿੰਗ ਜਿਹੜਾ ਕਿ ਕਿਚਨ ਦਾ ਹਜੇ ਕੰਮ ਵਰਕ ਪਿਆ, ਤੇ ਸੋਚਿਆ ਚਲੋ ਪਹਿਲਾਂ
ਵਰਕ ਵੈਸੇ ਮੈਂ ਸਾਰਾ ਕਰ ਲਿਆ, ਮੰਮੀ ਨੇ ਰਾਤ ਦਾ ਖਾਣਾ ਬਣਾਉਣਾ ਹੈ, ਮੈਨੂੰ ਪੁੱਛੋ।
ਕਾਸ਼ ਉਹ ਦਿਨ ਆ ਜਾਵੇ ਜਿਸ ਦਿਨ ਮੇਰੀ ਧੀ ਹਾਏ ਹਾਏ ਮੰਮਾ ਲਈ ਰੋਟੀਆਂ ਪਕਾਵੇ ਤੇ ਗਰਮ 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 ਮੈਨੂੰ ਖਵਾਵੇ।
ਨਹੀਂ। ਮੈਨੂੰ ਰੋਟੀਆਂ
ਉਹ ਦਿਨ ਭਾਗਾਂ ਵਾਲੇ ਕਦੋਂ ਆਉਣਗੇ ਵੇ ਰੱਬਾ, ਉਹ ਦਿਨ ਭਾਗਾਂ ਵਾਲੇ ਕਦੋਂ ਆਉਣਗੇ?
ਮੈਂ ਰੋਟੀ ਨਹੀਂ ਬਣਾ ਪਾਵਾਂਗੀ।
ਮੇਰੇ ਹੱਥ ਵਿਚਾਰੇ ਇਹ 20 ਸਾਲ ਹੋ ਚੱਲੇ ਨੇ, ਹੱਥ ਕਹਿੰਦੇ ਨੇ ਮੈਂ ਕਿਹਦੇ ਕੋਲ ਫਸਿਆ ਪਿਆ, ਇਹ ਕਿਉਂ ਨਹੀਂ ਮੇਰੇ ਖਹਿੜੇ ਛੱਡਦੇ।
ਮਾਮਾ, ਵਿਆਹ ਨੂੰ ਤੇ ਤੁਹਾਨੂੰ 18 ਸਾਲ ਹੋਏ ਆ, 20 ਸਾਲ ਕਿੱਦਾਂ ਹੋ ਗਏ?
ਕਿਉਂ 18 ਸਾਲ ਤੇ 2 3 4 ਸਾਲ ਮਾਂ ਦੇ ਘਰ ਵੀ ਲਾ ਲਾ ਨਾ, ਉਧਰ ਵੀ ਤੇ ਪਕਾਈਆਂ ਤੇ ਉਧਰ ਵੀ ਖਵਾਈਆਂ ਤੇ ਖਾਧੀਆਂ ਵੀ ਐ, ਠੀਕ ਹੈ ਨਾ?
ਅੱਛਾ, ਹਾਂ ਹਾਂ, ਠੀਕ ਠੀਕ। 20 ਸਾਲ ਹੋ ਗਏ।
ਸੋ ਓਕੇ ਜੀ, ਪਰਿਵਾਰ Facebook family, thank you so much, take care, bye bye.
Bye bye.